ਤੇ ਹੁਣ ਖਬਰਾਂ ਵਿੱਚ ਧਾਰ ਨਾਲ ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਣ ਨੇ ਅੱਜ ਆਪਣਾ 7ਵਾਂ ਬਜਟ ਪੇਸ਼ ਕੀਤਾ ਆਮਦਨ ਕਰ ਉੱਤੇ ਸਰਕਾਰ ਨੇ ਐਲਾਨ ਕੀਤਾ ਹੈ ਅਤੇ ਕਿਹਾ ਹੈ ਕਿ 7.75 ਲੱਖ ਰੁਪਏ ਤੱਕ ਦੀ ਆਮਦਨ ਕਰ ਮੁਕਤ ਹੋਈ ਹੈ ਪੇਸ਼ ਹੈ ਬਜਟ ਬਾਰੇ ਸਾਡੀ ਖਾਸ ਰਿਪੋਰਟ ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਣ ਨੇ ਆਪਣਾ ਲਗਾਤਾਰ 7ਵਾਂ ਬਜਟ ਪੇਸ਼ ਕੀਤਾ ਉਹਨਾਂ ਲਗਭਗ ਡੇਢ ਘੰਟਾ ਭਾਸ਼ਣ ਦਿੱਤਾ ਉਹਨਾਂ ਇਸ ਬਜਟ ਵਿੱਚ ਮੁਲਾਜ਼ਮ ਵਰਗ ਨੂੰ ਕੁਝ ਰਾਹਤ ਦਿੱਤੀ ਹੈ ਨਵੀਂ ਟੈਕਸ ਪ੍ਰਣਾਲੀ ਦੀ ਚੋਣ ਕਰਨ ਵਾਲਿਆਂ ਲਈ 7,75,000 ਰੁਪਏ ਤੱਕ ਦੀ ਆਮਦਨ ਕਰ ਮੁਕਤ ਹੋ ਗਈ ਹੈ ਅਤੇ ਉਹਨਾਂ ਨੂੰ ਇਸ ਬਜਟ ਤੋਂ 1,75,000 ਰੁਪਏ ਦਾ ਫਾਇਦਾ ਹੋਵੇਗਾ। ਵਿੱਤ ਮੰਤਰੀ ਨਿਰਮਲਾ ਸੀਤਾਰਾਮਣ ਨੇ ਵਿੱਤੀ ਸਾਲ 2024-25 ਲਈ ਆਮਦਨ ਕਰ ਤੋਂ ਰਾਹ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਸਰਕਾਰ ਦਾ ਟੈਕਸ ਕਾਨੂੰਨਾਂ ਨੂੰ ਸਰਲ ਬਣਾਉਣਾ ਅਤੇ ਆਰਥਿਕ ਵਿਕਾਸ ਨੂੰ ਉਤਸ਼ਾਹਿਤ ਕਰਨਾ ਹੈ। ਕੇਂਦਰੀ ਵਿੱਤ ਮੰਤਰੀ ਨੇ ਨਿਜੀ ਆਮਦਨ ਟੈਕਸ ਲਈ ਟੈਕਸ ਸਲੈਬਾਂ ਨੂੰ ਵਧਾ ਕੇ ਟੈਕਸ ਦੇਣ ਵਾਲਿਆਂ ਨੂੰ ਕੁਝ ਰਾਹਤ ਦਿੱਤੀ ਹੈ। ਨਵੀਂ ਟੈਕਸ ਸਲੈਬ ਵਿੱਚ ਪਿਛਲੇ ਸਾਲ ਦੀ ਤਰ੍ਹਾਂ 3 ਲੱਖ ਰੁਪਏ ਦੀ ਆਮਦਨ ਤੱਕ ਕੋਈ ਟੈਕਸ ਨਹੀਂ ਹੋਵੇਗਾ ਪਰ ਹੁਣ 300 ਤੋਂ 7 ਲੱਖ ਰੁਪਏ ਤੱਕ ਦੀ ਆਮਦਨ ਉੱਤੇ 5% ਦਾ ਟੈਕਸ ਲੱਗੇਗਾ ਪਹਿਲਾਂ 300 ਤੋਂ 6 ਲੱਖ ਰੁਪਏ ਦੀ ਆਮਦਨ ਤੇ 5% ਦਾ ਟੈਕਸ ਲਗਾਇਆ ਜਾਂਦਾ ਸੀ 7 ਤੋਂ 10 ਲੱਖ ਰੁਪਏ ਦੀ ਆਮਦਨ ਉੱਤੇ ਹੁਣ 10% ਦਾ ਟੈਕਸ ਲੱਗੇਗਾ ਤੇ 10 ਤੋਂ 12 ਲੱਖ ਰੁਪਏ ਦੀ ਆਮਦਨ ਉੱਤੇ ਹੁਣ 15% ਦਾ ਟੈਕਸ ਲੱਗੇਗਾ 12 ਤੋਂ 15 ਲੱਖ ਦੀ ਆਮਦਨ ਉੱਤੇ ਟੈਕਸ 20% ਰਹੇਗਾ ਤੇ 15 ਲੱਖ ਤੋਂ ਵੱਧ ਦੀ ਆਮਦਨ ਉੱਤੇ 30% ਦਾ ਟੈਕਸ ਸਥਿਰ ਰਹੇ In the new tax regime, the tax rate structure is proposed to be revised as follows 0 to 3 lakh rupees, nil. 3 to 7 lakh rupees, 5%. 7 to 10 lakh rupees, 10%. 10 to 12 lakh rupees, 15%. 12 to 15 lakh rupees, 20%. And above 15 lakh rupees, 30%. As a result of these changes a salaried employee in the new tax regime stands to save up to 17500 rupees in income tax ਕਿਸਾਨਾਂ ਅਤੇ ਖੇਤੀ ਸੈਕਟਰ ਲਈ ਬਜਟ ਵਿੱਚ 1.52 ਲੱਖ ਕਰੋੜ ਰੁਪਏ ਦਾ ਪ੍ਰਬੰਧ ਕੀਤਾ ਗਿਆ ਇਸ ਫੰਡ ਨਾਲ ਖੇਤੀਬਾੜੀ ਅਤੇ ਸਬੰਧਤ ਖੇਤਰਾਂ ਲਈ ਯੋਜਨਾਵਾਂ ਬਣਾਈਆਂ ਜਾਣਗੀਆਂ ਕੇਂਦਰੀ ਮੰਤਰੀ ਨਿਰਮਲਾ ਸੀ타 ਰਮਨ ਨੇ ਕਿਹਾ ਕਿ ਜ਼ਮੀਨ ਦੀ ਰਜਿਸਟਰੀ ਉੱਤੇ 6 ਕਰੋੜ ਕਿਸਾਨਾਂ ਦੀ ਜਾਣਕਾਰੀ ਲਿਆਂਦੀ ਜਾਵੇਗੀ ਅਤੇ ਪੰਜ ਸੂਬਿਆਂ ਵਿੱਚ ਨਵੇਂ ਕਿਸਾਨ ਕ੍ਰੈਡਿਟ ਕਾਰਡ ਜਾਰੀ ਕੀਤੇ ਜਾਣਗੇ ਆ ਗਵਰਨਮੈਂਟ ਇਨ ਪਾਰਟਨਰਸ਼ਿਪ ਵਿਦ ਦ ਸਟੇਟਸ ਵਿਲ ਫੈਸਿਲਿਟੇਟ ਦ ਇੰਪਲੀਮੈਂਟੇਸ਼ਨ ਆਫ ਦ ਡਿਜੀਟਲ ਪਬਲਿਕ ਇਨਫਰਾਸਟ੍ਰਕਚਰ ਇਨ ਐਗਰੀਕਲਚਰ ਫॉर ਕਵਰੇਜ ਆਫ ਫਾਰਮਰਸ ਐਂਡ देयर ਲੈਂਡਸ ਇਨ 3 ਇਅਰਸ ਡਿਊਰਿੰਗ ਥਿਸ ਇਅਰ ਡਿਜੀਟਲ ਕ੍ਰੌਪ ਸਰਵੇ ਫॉर ਕਰੀਫ using the dpi will be taken up in 400 districts the details of 6 crore farmers and their lands will be brought into the farmer and land registries further the issuance of jan samarth based kisan credit cards will be enabled in five states ਮਫਤ ਸੂਰਜੀ ਬਿਜਲੀ ਯੋਜਨਾ ਉਤੇ ਵਿੱਤ ਮੰਤਰੀ ਨਿਰਮਲਾ ਸੀ ਤਰਮਨ ਨੇ ਕਿਹਾ ਕਿ ਪ੍ਰਧਾਨ ਮੰਤਰੀ ਸੂਰਜ ਘਰ ਮੁਫਤ ਬਿਜਲੀ ਯੋਜਨਾ ਸ਼ੁਰੂ ਕੀਤੀ ਗਈ ਹੈ ਜਿਸ ਦੇ ਤਹਿਤ ਘਰਾਂ ਉਤੇ ਸੋਲਰ ਪੈਨਲ ਲਗਾਏ ਜਾਣਗੇ ਜਿਸ ਨਾਲ 1 ਕਰੋੜ ਪਰਿਵਾਰ ਹਰ ਮਹੀਨੇ 300 ਯੂਨਿਟ ਤੱਕ ਮੁਫਤ ਬਿਜਲੀ ਪ੍ਰਾਪਤ ਕਰ ਸਕਣਗੇ ਇਨ ਲਾਈਨ ਵਿਦ ਅਨਾਨਸਮੈਂਟ ਇਨ ਦ ਇੰਟਰਿਮ ਬਜਟ ਪੀਐਮ ਸੂਰਜ ਘਰ ਮੁਫਤ ਬਿਜਲੀ ਯੋਜਨਾ ਹੈਸ ਬੀਨ ਲਾਂਚਡ ਟੂ ਇਨਸਟਾਲ ਰੂਫਟਾਪ ਸੋਲਰ ਪਲਾਂਟਸ ਟੂ ਇਨੇਬਲ To enable one crore households obtain free electricity up to 300 units every month the scheme has generated remarkable response with more than 1.28 crore registrations and 14 lakh applications and we will further encourage it ਕੇਂਦਰੀ ਮੰਤਰੀ ਨਰਿੰਦਰ ਸਿਧਾਰਮਨ ਨੇ ਮੋਬਾਈਲ ਫੋਨ ਚਾਰਜਰ ਲਿਥੀਅਮ ਬੈਟਰੀਆਂ ਸੋਨਾ ਤੇ ਚਾਂਦੀ ਤੋਂ ਕਸਟਮ ਡਿਊਟੀ ਘਟਾਉਣ ਦਾ ਐਲਾਨ ਕੀਤਾ ਹੈ ਜਿਸ ਨਾਲ ਇਹ ਚੀਜ਼ਾਂ ਸਸਤੀ ਹੋ ਜਾਣਗੀਆਂ ਮੋਬਾਈਲ ਫੋਨ ਐਂਡ ਰਿਲੇਟਿਡ ਪਾਰਟਸ ਵਿਦ ਅ 3 ਫੋਲਡ ਇਨਕਰੀਸ ਇਨ ਡੋਮੈਸਟਿਕ ਪ੍ਰੋਡਕਸ਼ਨ ਐਂਡ ਆਲਮੋਸਟ 100 ਫੋਲਡ ਜੰਪ ਇਨ ਐਕਸਪੋਰਟਸ ਆਫ ਮੋਬਾਈਲ ਫੋਨਸ ਓਵਰ ਦਾ ਲਾਸਟ 6 ইয়ারਸ দ্য ਇੰਡੀਅਨ ਮੋਬਾਈਲ ਇੰਡਸਟਰੀ ਹੈਸ ਮੈਚੁਰਡ ਇਨ ਦਾ ਇੰਟਰਸਟ ਆਫ ਕੰਜ਼ਿਊਮਰਸ I now propose to reduce the BCD on mobile phone, mobile PCBA, and mobile charger to 15%. Critical minerals. Minerals such as lithium, copper, cobalt, and rare earth elements are critical for sectors like nuclear energy, renewable energy, space, defense. Telecommunications and high tech electronics. I propose to fully exempt customs duties on 25 critical minerals and reduce BCD on two of them. This will provide a major fillip to the processing and refining of such minerals and help secure their availability for these strategic and important sectors. ਪਹਿਲੀ ਵਾਰ ਨੌਕਰੀ ਲੱਭਣ ਵਾਲਿਆਂ ਲਈ ਜੇਕਰ ਤਨਖਾਹ 1 ਲੱਖ ਰੁਪਏ ਤੋਂ ਘੱਟ ਹੈ ਤਾਂ ਪਹਿਲੀ ਵਾਰ EPF ਨਾਲ ਰਜਿਸਟਰ ਕਰਨ ਵਾਲੇ ਲੋਕਾਂ ਨੂੰ ਤਿੰਨ ਕਿਸ਼ਤਾਂ ਵਿੱਚ 15000 ਰੁਪਏ ਦੀ ਸਹਾਇਤਾ ਮਿਲੇਗੀ ਜਿਨ੍ਹਾਂ ਲੋਕਾਂ ਨੂੰ ਸਰਕਾਰੀ ਸਕੀਮਾਂ ਦੇ ਤਹਿਤ ਕੋਈ ਲਾਭ ਨਹੀਂ ਮਿਲ ਰਿਹਾ ਉਹਨਾਂ ਨੂੰ ਦੇਸ਼ ਭਰ ਦੀਆਂ ਸੰਸਥਾਵਾਂ ਵਿੱਚ ਦਾਖਲੇ ਲਈ ਕਰਜ਼ਾ ਮਿਲੇਗਾ ਸਰਕਾਰ ਕਰਜ਼ੇ ਦੀ ਰਕਮ ਦਾ 3% ਤੱਕ ਦੇਵੇਗੀ ਇਸ ਦੇ ਲਈ ਵਾਊਚਰ ਪੇਸ਼ ਕੀਤੇ ਜਾਣਗੇ ਜੋ ਹਰ ਸਾਲ 1 ਲੱਖ ਵਿਦਿਆਰਥੀਆਂ ਨੂੰ ਦਿੱਤੇ ਜਾਣਗੇ ਈ ਵਾਊਚਰਸ ਫਾਰ ਥਿਸ ਪਰਪਸ E vouchers for this purpose will be given directly to 1 lakh students every year for annual interest subvention of 3% of the loan amount. <laughs> Priority 3 Inclusive human resource development and social justice. Saturation approach. Our government is committed to all round, all pervasive. And all inclusive development of people, particularly farmers, youth, women, and the poor. For achieving social justice comprehensively, the saturation approach of covering all eligible people through various programs, including those for education and health, will be adopted to empower them by improving their capabilities. Implementation of schemes meant for supporting economic activities by craftsmen, artisans, self-help groups, scheduled caste, scheduled tribe, and women entrepreneurs and street vendors such as the PM Vishwakarma, PM Swanidi, National Livelihood Missions, and Stand-Up India will be stepped up. Purvodya. The states in the eastern part of the country. are rich in endowments and have strong cultural traditions we will formulate a plan purvodaya for all round for the all round development of the eastern region of the country covering bihar jharkhand west bengal odisha and andhra pradesh kendriya vitt mantri ne bihar nu no 58.9000 crore rupaye ate andhra pradesh nu no 15000 crore rupaye di ਸਹਾਇਤਾ ਦੇਣ ਦਾ ਐਲਾਨ ਕੀਤਾ ਹੈ। ਉਹਨਾਂ ਨੇ ਬਿਹਾਰ, ਝਾਰਖੰਡ, ਪੱਛਮੀ ਬੰਗਾਲ, ਉੜੀਸਾ ਅਤੇ ਆਂਧਰਾ ਪ੍ਰਦੇਸ਼ ਤੇ ਵਿਨਾਦੀ ਢਾਂਚੇ ਤੇ ਵਿਕਾਸ ਲਈ ਵਿਸ਼ੇਸ਼ ਯੋਜਨਾਵਾਂ ਲਿਆਉਣ ਦਾ ਵਾਅਦਾ ਕੀਤਾ। ਸਰਕਾਰ ਦੇਸ਼ ਦੇ ਉੱਚ ਵਿਦਿਅਕ ਅਦਾਰਿਆਂ ਵਿੱਚ ਸਿੱਖਿਆ ਲਈ ਵਿੱਤੀ ਸਹਾਇਤਾ ਦੇਵੇਗੀ ਇਸ ਗੱਲ ਦਾ ਐਲਾਨ ਵਿੱਤ ਮੰਤਰੀ ਵੱਲੋਂ ਬਜਟ ਵਿੱਚ ਕੀਤਾ ਗਿਆ। ਸਿੱਖਿਆ ਕਰਜਾਂ ਉੱਤੇ ਵਿੱਤ ਮੰਤਰੀ ਨੇ ਕਿਹਾ ਕਿ ਸਰਕਾਰ ਘਰੇਲੂ ਸੰਸਥਾਵਾਂ ਵਿੱਚ ਉੱਚ ਸਿੱਖਿਆ ਲਈ 10 ਲੱਖ ਰੁਪਏ ਤੱਕ ਦੇ ਕਰਜ਼ੇ ਲਈ 3% ਦੇ ਵਿਆਜ ਦਰ ਉੱਤੇ ਵਿੱਤੀ ਸਹਾਇਤਾ ਪ੍ਰਦਾਨ ਕਰੇਗੀ ਅਤੇ ਇਸ ਦਾ ਲਾਭ ਇੱਕ ਸਾਲ ਵਿੱਚ 1 ਲੱਖ ਵਿਦਿਆਰਥੀਆਂ ਨੂੰ ਮਿਲੇਗਾ। ਵਿੱਤ ਮੰਤਰੀ ਨੇ 200 ਕਰੋੜ ਰੁਪਏ ਦੇ ਫੰਡ ਦੇ ਨਾਲ ਰੁਜ਼ਗਾਰ ਅਤੇ ਹੁਨਰ ਦੀ ਸੂਲਤ ਲਈ 5 ਯੋਜਨਾਵਾਂ ਦੇ ਪ੍ਰਧਾਨ ਮੰਤਰੀ ਪੈਕੇਜ ਦਾ ਐਲਾਨ ਕੀਤਾ।